ਮੈਂ ਸੀਐਮ ਸਾਹਿਬ ਭਗਵੰਤ ਮਾਨ ਜੀ, ਪੰਜਾਬ ਸਰਕਾਰ, ਪੂਰੇ ਕਿਸਾਨ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਟਾਲਾ ਸ਼ੂਗਰ ਮਿਲ ਨੂੰ ਪੈਂਤੀ ਸੌ ਸੀਸੀ ਕਰਕੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਪਹੁੰਚਾਇਆ ਵਾ।
ਤੁਸੀਂ ਗੰਨਾ ਬੀਜਦੇ ਹੋ, ਉਹਦਾ ਮੁੱਲ ਮਿਲਣਾ ਚਾਹੀਦਾ ਹੈ, ਉਹਦੇ ਪੈਸੇ ਉਹਨੂੰ ਟਾਈਮ ਤੇ ਮਿਲਣੇ ਚਾਹੀਦੇ।
ਪਹਿਲੀਆਂ ਸਰਕਾਰਾਂ ਦਾ ਜਿਹੜਾ ਰੇਟ ਸੀ, ਉਹ ਤਿੰਨ ਸੌ ਉਣੰਜਾ ਰੁਪਏ ਸੀ। ਇਸ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਸਰਕਾਰ ਨੇ ਪਹਿਲਾਂ ਵਧਾਇਆ ਵੀਹ ਰੁਪਏ, ਫੇਰ ਵਧਾਇਆ ਦਸ ਰੁਪਏ, ਨਵੇਂ ਸਿਰੇ ਫੇਰ ਰੇਟ ਵਧਾ ਕੇ ਕਿਸਾਨਾਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਹੈ। ਪਿਛਲੀਆਂ ਸਰਕਾਰਾਂ ਪੇਮੈਂਟ ਬਹੁਤ ਲੇਟ ਕਰਦੀਆਂ ਸੀ। ਤਿੰਨ ਸਾਲ ਤੋਂ ਸਰਕਾਰ ਨੇ ਪੂਰੀ ਕਿਸਾਨਾਂ ਦੀ ਪੇਮੈਂਟ ਜਿਹੜੀ ਆ, ਬੜੇ ਟਾਈਮ ਨਾਲ ਖਾਤਿਆਂ 'ਚ ਪਾਈ ਆ। ਪੂਰਾ ਕਲੀਅਰ ਆ ਪਿਛਲਾ ਬਿੱਲ। ਨਵੇਂ ਸੀਜ਼ਨ ਦੀ, ਇਸ ਸੀਜ਼ਨ ਦੀ ਜਿਹੜੀ ਪੇਮੈਂਟ ਆ, ਇਹ ਵੀ ਭਗਵੰਤ ਮਾਨ ਜੀ ਨੇ ਕਿਹਾ।